ਮੁਅੱਤਲ DIG ਹਰਚਰਨ ਸਿੰਘ ਭੁੱਲਰ ਦੀਆਂ ਮੁਸ਼ਕਲਾਂ ਦੇ ਵਿੱਚ ਵਾਧਾ ਹੋਣ ਜਾ ਰਿਹਾ ਹੈ, ਕਿਉਂਕਿ DIG ਭੁੱਲਰ ਦੀਆਂ ਜਿਹੜੀਆਂ ਸਬੰਧਾਂ ਨੂੰ ਲੈ ਕੇ ਉਹਨਾਂ ਦੇ Dubai ਦੇ ਵਿੱਚ ਅਤੇ Canada ਦੇ ਵਿੱਚ ਸਬੰਧਾਂ ਦੀ ਪੜਚੋਲ ਕੀਤੀ ਗਈ ਹੈ ਅਤੇ ਕਿਹਾ ਗਿਆ, CBI ਦੀ ਰਿਪੋਰਟਾਂ ਦੇ ਵਿੱਚ ਪਤਾ ਲੱਗਿਆ ਹੈ ਕਿ DIG ਭੁੱਲਰ ਦੇ Dubai ਦੇ ਵਿੱਚ ਦੋ ਫਲੈਟ ਅਤੇ Canada ਦੇ ਵਿੱਚ ਤਿੰਨ ਫਲੈਟ ਹਨ ਅਤੇ ਇਸ ਤੋਂ ਇਲਾਵਾ ਡਿਊਟੀ ਦੌਰਾਨ DIG ਭੁੱਲਰ ਦਸ ਵਾਰ ਲਗਾਤਾਰ ਜਿਹੜੀਆਂ ਉਹ Dubai ਦੀਆਂ ਯਾਤਰਾਵਾਂ ਵੀ ਕਰ ਚੁੱਕੇ ਹਨ। ਇਸ ਨੂੰ ਲੈ ਕੇ ਹੁਣ ਪੂਰੀ ਬਿਊਰੋਕ੍ਰੇਸੀ ਦੇ ਵਿੱਚ ਹਲਚਲ ਦੇਖੀ ਜਾ ਰਹੀ ਹੈ ਅਤੇ CBI ਜਿਹੜੀ ਨਵੀਂ ਤੋਂ ਨਵੀਂ ਇੱਕ ਅਪਡੇਟ ਲੋਕਾਂ ਸਾਹਮਣੇ ਦੱਸ ਰਹੀ ਹੈ। ਆਓ ਲੈ ਚੱਲਦੇ ਹਾਂ ਪੂਰੀ ਖਬਰ ਵੱਲ। ਸਾਬਕਾ DIG ਹਰਚਰਨ ਸਿੰਘ ਭੁੱਲਰ ਨੂੰ ਭ੍ਰਿਸ਼ਟਾਚਾਰ ਦੇ ਦੋਸ਼ਾਂ ਵਿੱਚ ਗ੍ਰਿਫਤਾਰ ਕੀਤਾ ਗਿਆ ਸੀ ਅਤੇ CBI ਵੱਲੋਂ ਉਸ ਦੀ ਗ੍ਰਿਫਤਾਰੀ ਕੀਤੀ ਗਈ ਸੀ। CBI ਨੇ ਸਾਬਕਾ DIG ਭੁੱਲਰ ਦੇ ਘਰ ਵੱਡੀ ਰੇਡ ਕੀਤੀ ਸੀ, ਜਿਸ ਵਿੱਚ ਸਾਢੇ ਸੱਤ ਕਰੋੜ ਨਗਦੀ ਅਤੇ ਢਾਈ ਕਿਲੋ ਸੋਨਾ ਵੀ ਮਿਲਿਆ ਸੀ। ਪਰ ਇੱਕ ਵਾਰ ਹੁਣ DIG ਭੁੱਲਰ ਦੀ ਮੁਸ਼ਕਲਾਂ ਦੇ ਵਿੱਚ ਵਾਧਾ ਹੋਣ ਜਾ ਰਿਹਾ ਹੈ। CBI ਭੁੱਲਰ ਨਾਲ ਸੰਬੰਧਿਤ ਟਿਕਾਣਿਆਂ ਦੀ ਛਾਪੇਮਾਰੀ ਕਰ ਰਹੀ ਹੈ। ਹਾਲਾਂਕਿ ਚੰਡੀਗੜ੍ਹ ਵਿੱਚ ਸਥਿਤ ਭੁੱਲਰ ਦੇ ਘਰ ਦੀ CBI ਨੇ ਦੋ ਵਾਰ ਵੱਡੀ ਰੇਡ ਮਾਰੀ ਸੀ। CBI ਨੇ ਭੁੱਲਰ ਦੀ ਫਾਰਮ ਹਾਊਸ ਮੰਡ ਸ਼ੇਰੀਆਂ ਵਿੱਚ ਵੀ ਵੱਡੀ ਰੇਡ ਕੀਤੀ ਸੀ, ਜਿਸ ਵਿੱਚ ਉਸ ਦੀ ਪਚਵੰਜਾ ਏਕੜ ਜ਼ਮੀਨ ਉਸ ਪਿੰਡ ਵਿੱਚ ਹੋਣ ਦੀਆਂ ਰਿਪੋਰਟਾਂ ਸਾਹਮਣੇ ਆ ਰਹੀਆਂ ਸਨ। ਪਰ ਹੁਣ CBI ਸਾਬਕਾ DIG ਭੁੱਲਰ ਦੇ ਵਿਦੇਸ਼ੀ ਟਿਕਾਣਿਆਂ ਅਤੇ ਸਬੰਧਾਂ ਦੀ ਜਾਂਚ ਪੜਤਾਲ ਕਰ ਰਹੀ ਹੈ। CBI ਨੇ ਭੁੱਲਰ ਦੇ ਬੈਂਕ ਲਾਕਰਾਂ ਵਿੱਚੋਂ ਡਾਇਰੀਆਂ ਅਤੇ ਕਈ ਜਾਇਦਾਦਾਂ ਦੇ ਕਾਗਜ਼ ਜ਼ਬਤ ਕੀਤੇ ਸਨ। ਪਰ ਹੁਣ CBI ਨੇ ਇਹ ਵੀ ਪਤਾ ਕੀਤਾ ਹੈ ਕਿ ਭੁੱਲਰ ਦੀਆਂ ਵਿਦੇਸ਼ਾਂ ਵਿੱਚ ਕਰੋੜਾਂ ਰੁਪਏ ਦੀ ਜਾਇਦਾਦ ਹੈ, ਜਿਸ ਦੇ ਅਨੁਸਾਰ Dubai ਵਿੱਚ ਦੋ ਅਤੇ Canada ਵਿੱਚ ਤਿੰਨ ਫਲੈਟ ਹਨ। ਇਸ ਦੇ ਨਾਲ ਹੀ CBI ਨੂੰ ludhiana ਵਿੱਚ ਸਾਬਕਾ DIG ਭੁੱਲਰ ਦੀਆਂ ਵੀਹ ਦੁਕਾਨਾਂ ਵੀ ਮਿਲੀਆਂ ਹਨ ਅਤੇ ਜਾਂਚ ਲਗਾਤਾਰ ਜਾਰੀ ਹੈ, ਜਿਸ ਵਿੱਚ CBI ਨੂੰ ਹੋਰ ਬਹੁਤ ਕੁਝ ਹੱਥ ਲੱਗ ਸਕਦਾ ਹੈ। DIG ਇਸ ਸਮੇਂ ਚੰਡੀਗੜ੍ਹ ਦੀ ਬੁੜੈਲ ਜੇਲ੍ਹ ਵਿੱਚ ਬੰਦ ਹਨ ਅਤੇ ਉਸ ਦੇ ਵਿਚੋਲੇ ਕ੍ਰਿਸ਼ਨੂ ਨੂੰ ਵੀ ਇਸੇ ਹੀ ਜੇਲ੍ਹ ਦੇ ਵਿੱਚ ਰੱਖਿਆ ਗਿਆ। ਖਬਰਾਂ ਆ ਰਹੀਆਂ ਹਨ ਕਿ CBI ਕਦੇ ਵੀ DIG ਭੁੱਲਰ ਦਾ ਰਿਮਾਂਡ ਹਾਸਲ ਕਰ ਸਕਦੀ ਹੈ ਅਤੇ ਜੇ ਉਸ ਨੂੰ CBI ਨੂੰ ਰਿਮਾਂਡ ਮਿਲਦਾ ਹੈ ਤਾਂ ਸੰਭਾਵਨਾ ਹੈ ਕਿ CBI ਦੇ ਹੱਥ ਹੋਰ ਬਹੁਤ ਕੁਝ ਲੱਗ ਸਕਦਾ ਹੈ ਅਤੇ ਭੁੱਲਰ ਦੇ ਕਰੀਬੀ ਵੀ CBI ਦੀ ਕੜਿੱਕੀ ਵਿੱਚ ਫਸ ਸਕਦੇ ਹਨ। CBI ਨੇ ਭੁੱਲਰ ਦਾ ਪਾਸਪੋਰਟ ਜ਼ਬਤ ਕਰ ਲਿਆ ਹੈ, ਕਿਉਂਕਿ CBI ਨੇ ਭੁੱਲਰ ਦੇ ਵਿਦੇਸ਼ੀ ਦੌਰਿਆਂ ਨੂੰ ਲੈ ਕੇ ਜਾਂਚ ਪੜਤਾਲ ਜਾਰੀ ਕਰ ਦਿੱਤੀ ਹੈ। ਜਾਂਚ ਵਿੱਚ ਇਹ ਵੀ ਸਾਹਮਣੇ ਆਇਆ ਕਿ ਭੁੱਲਰ ਨੇ ਡਿਊਟੀ ਦੌਰਾਨ ਲਗਭਗ ਦਸ ਵਾਰ Dubai ਦੀ ਯਾਤਰਾ ਕੀਤੀ ਹੈ ਅਤੇ ਹੁਣ CBI ਨੇ ਇਸ ਕਰਕੇ ਹੀ ਭੁੱਲਰ ਦਾ ਪਾਸਪੋਰਟ ਜ਼ਬਤ ਕਰ ਲਿਆ। ਸੋ ਇਸ ਨੂੰ ਕੁੱਲ ਮਿਲਾ ਕੇ ਇਸ ਨਾਲ ਭੁੱਲਰ ਦੀਆਂ ਜਿਹੜੀਆਂ ਮੁਸ਼ਕਲਾਂ ਨੇ ਉਹ ਵੱਧਦੀਆਂ ਜਾ ਰਹੀਆਂ ਨੇ।